ਹਾਂਜੀ, ਤੇ ਇਹ ਮਕਾਨ ਹੈਗਾ ਜੀ, ਟੋਟਲ 3 ਮਰਲਿਆਂ ਦੇ ਵਿੱਚ ਇਹ ਮਕਾਨ ਬਣਿਆ ਹੋਇਆ ਹੈ। ਗਲੀ ਦੇਖ ਸਕਦੇ ਹੋ ਛੋਟੀ ਹੈ ਤੇ ਟੋਟਲ ਗਲੀ ਦੇ ਵਿੱਚ ਜਿਹੜੇ ਤਿੰਨ ਗੇਟ ਆ ਉਹ ਬਣਾਏ ਗਏ ਨੇ ਮਕਾਨ ਦੇ। ਇਹ ਮੇਨ ਗੇਟ ਹੈ ਤੇ ਲਾਸਟ ਵਾਲਾ ਗੇਟ ਹੈ ਕਮਰੇ ਦਾ। ਟੋਟਲ ਜਿਹੜੇ ਹੈਗੇ ਨੇ ਤਿੰਨ ਗੇਟ ਉਹ ਬਣਾਏ ਗਏ ਨੇ ਤੇ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖ ਸਕਦੇ ਹੋ ਰੂਮ ਹੈ, ਜੋ ਕਿ ਪਹਿਲਾ ਰੂਮ ਅੰਦਰ ਵੜਦੇ ਸਾਰ ਹੀ ਮਕਾਨ ਦਾ ਪਹਿਲਾ ਰੂਮ ਇਹ ਬਣਾਇਆ ਗਿਆ ਹੈ। ਕਾਫੀ ਅੱਛੀ ਅੰਦਰ ਸੀਨਰੀ ਵਗੈਰਾ ਲਗਾਈ ਗਈ ਹੈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਰਾਂਡਾ ਹੈ। ਉਸ ਤੋਂ ਅੱਗੇ ਨਾਲ ਹੀ ਕਿਚਨ ਦੀ ਸ਼ੁਰੂਆਤ ਹੋ ਜਾਂਦੀ ਹੈ। ਇਹ ਕਿਚਨ ਬਣਾਈ ਗਈ ਹੈ, ਮਾਰਬਲ ਵਗੈਰਾ ਸਾਰਾ ਕੁਝ ਲੱਗਾ ਹੋਇਆ, ਦੇਖ ਸਕਦੇ ਹੋ ਕਿਚਨ ਦੇ ਅੰਦਰ। ਤੇ ਉਸ ਦੇ ਨਾਲ ਹੀ ਤੇ ਇਹ ਅੱਗੇ ਵਾਸ਼ਰੂਮ ਬਣਿਆ ਹੋਇਆ ਹੈ, ਨਹਾਣੇ ਲਈ ਅਲੱਗ ਬਣਿਆ ਤੇ ਲੈਟਰਿਨ ਬਾਥਰੂਮ ਲਈ ਅਲੱਗ ਬਣਿਆ ਹੈ। ਬਾਹਰ ਵਾਸ਼ ਬੇਸਿਨ ਲੱਗਾ ਹੋਇਆ, ਅੱਛੇ ਤਰੀਕੇ ਨਾਲ ਮਾਰਬਲ ਦੇ ਨਾਲ ਬਣਿਆ ਹੋਇਆ ਹੈ। ਇਹ ਬਿਲਕੁਲ ਉਸ ਦੇ ਨਾਲ ਹੀ ਇੱਕ ਰੂਮ ਹੋਰ ਹੈ ਜੋ ਤਿਆਰ ਹੋਇਆ ਬਣਿਆ ਹੋਇਆ ਹੈ, ਦੇਖ ਸਕਦੇ ਹੋ। ਸੋ ਇਹ ਉੱਪਰ ਜਾ ਕੇ ਹੁਣ ਤੁਹਾਨੂੰ ਦਿਖਾਉਂਦੇ ਆ ਫਸਟ ਫਲੋਰ ਦੇ ਉੱਪਰ ਪੌੜੀਆਂ ਚੜ੍ਹਦੇ ਸਾਰ ਹੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਛੋਟੀ ਜਿਹੀ ਮੈਨੀ ਬਣਾਈ ਹੋਈ ਹੈ, ਸਟੋਰ ਕਹਿ ਸਕਦੇ ਹਾਂ, ਜਿਸ ਦੇ ਅੰਦਰ ਕਾਫੀ ਜਗ੍ਹਾ ਦਿੱਤੀ ਹੋਈ ਹੈ, ਜਿਸ ਦੇ ਵਿੱਚ ਆਪਾਂ ਕੋਈ ਸਮਾਨ ਵਗੈਰਾ ਪੁਰਾਣਾ ਰੱਖ ਸਕਦੇ ਹਾਂ। ਸਟੋਰ ਟਾਈਪ ਜਿਹੜੀ ਜਗ੍ਹਾ ਹੈ ਬਣਾਈ ਗਈ ਹੈ। ਇਸ ਦੇ ਨਾਲ ਹੀ ਜਦ ਉੱਪਰ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਪਹਿਲਾ ਕਮਰਾ ਦਿੱਤਾ ਗਿਆ ਹੈ। ਬਾਹਰ ਬਰਾਂਡੇ ਦੇ ਵਿੱਚ ਦੇਖ ਸਕਦੇ ਹੋ ਅੰਦਰ ਇਹ ਰੂਮ ਹੈ, ਜੋ ਕਿ ਫਸਟ ਫਲੋਰ ਦਾ ਪਹਿਲਾ ਰੂਮ ਦਿੱਤਾ ਗਿਆ ਹੈ। ਇਹਦੇ ਅੰਦਰ ਅੱਛੇ ਤਰੀਕੇ ਨਾਲ ਜਿਹੜੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵਾਸ਼ਰੂਮ ਅਟੈਚ ਰੂਮ ਹੈਗਾ ਤੇ ਇਹ ਬਰਾਂਡਾ ਆ ਗਿਆ ਜੀ। ਇੱਥੇ ਤੁਸੀਂ ਦੇਖ ਸਕਦੇ ਹੋ ਵਾਸ਼ ਬੇਸਿਨ ਵਗੈਰਾ ਬਾਹਰ ਲੱਗੇ ਹੋਏ ਆ। ਖੁੱਲ੍ਹਾ ਰੋਸ਼ਨਦਾਨ ਜਿਹੜਾ ਰੱਖਿਆ ਹੋਇਆ ਹੈ। ਬਾਰੀਆਂ ਤੁਹਾਨੂੰ ਹਰ ਰੂਮ ਦੇ ਵਿੱਚ ਮਿਲਣਗੀਆਂ, ਖਿੜਕੀਆਂ ਲੱਗੀਆਂ ਹੋਈਆਂ। ਤੇ ਇਹ ਲੋਬੀ ਹੈ ਜਿਹੜੀ, ਇਸ ਦੇ ਨਾਲ ਹੀ ਇਹ ਕਿਚਨ ਹੈ। ਮਾਰਬਲ ਵਗੈਰਾ ਪੂਰਾ ਲੱਗਾ ਹੋਇਆ ਹੈ। ਅੱਛੇ ਤਰੀਕੇ ਨਾਲ ਜਿਹੜੀ ਕਿਚਨ ਹੈ ਫਸਟ ਫਲੋਰ ਦੀ ਬਣਾਈ ਗਈ ਹੈ। ਤੇ ਇਸ ਦੇ ਨਾਲ ਹੀ ਇਹ ਜਿਹੜਾ ਦੂਸਰਾ ਰੂਮ ਹੈ, ਇਹ ਤੁਸੀਂ ਦੇਖ ਸਕਦੇ ਹੋ।